ਪ੍ਰਮੁੱਖ ਰਾਜਸੀ ਪਾਰਟੀਆਂ ਵੱਲੋਂ ਕਰੀਬ-ਕਰੀਬ ਸਾਰੇ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ। ਇਸੇ ਤਰ੍ਹਾਂ ਬੀਜੇਪੀ ਵੱਲੋਂ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਛੱਡ ਕੇ ਬਾਕੀ ਸਾਰੀਆਂ ਸੀਟਾਂ 'ਤੇ ਐਲਾਨ ਕਰ ਦਿੱਤਾ ਗਿਆ ਹੈ। ਜੇਕਰ ਅਸੀਂ ਫਿਰੋਜ਼ਪੁਰ ਲੋਕ ਸਭਾ ਹਲਕੇ ਦੀ ਗੱਲ ਕਰੀਏ ਤਾਂ ਇੱਥੋਂ ਸਾਬਕਾ ਮੰਤਰੀ ਸੁਰਜੀਤ ਕੁਮਾਰ ਜਿਆਣੀ ਦਾ ਨਾਂ ਵੀ ਪ੍ਰਮੁੱਖ ਦਾਅਵੇਦਾਰਾਂ ਵਿੱਚ ਆਉਂਦਾ ਰਿਹਾ, ਪਰ ਫਿਲਹਾਲ ਉਹਨਾਂ ਨੂੰ ਟਿਕਟ ਪਾਰਟੀ ਵੱਲੋਂ ਨਹੀਂ ਦਿੱਤੀ ਗਈ। ਪਰ ਉਹਨਾਂ ਦੇ ਨਾਲ ਅਸੀਂ ਗੱਲਬਾਤ ਜ਼ਰੂਰ ਕਰਾਂਗੇ, ਕਿਉਂਕਿ 1997 'ਚ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੋਣ ਤੋਂ ਪਹਿਲਾਂ 1999, 92 ਤੇ 96 ਦੇ ਜਿਹੜੇ ਲੋਕ ਸਭਾ ਚੋਣਾਂ ਸੀ, ਉਹਨਾਂ ਵੱਲੋਂ ਭਾਰਤੀ ਜਨਤਾ ਪਾਰਟੀ ਦੇ ਚੋਣ ਨਿਸ਼ਾਨ ਤੇ ਫਿਰੋਜ਼ਪੁਰ ਲੋਕ ਸਭਾ ਹਲਕੇ ਤੋਂ ਲੜੀਆਂ ਗਈਆਂ ਸਨ। ਜਿਆਣੀ ਸਾਹਿਬ, ਅਸੀਂ ਗੱਲਬਾਤ ਜ਼ਰੂਰ ਕਰਾਂਗੇ। ਤੁਸੀਂ 1999, 92 ਤੇ 96 ਦੀਆਂ ਤਿੰਨ ਵਾਰ ਲੋਕ ਸਭਾ ਚੋਣਾਂ BJP ਵੱਲੋਂ ਲੜੀਆਂ। ਉਸ ਤੋਂ ਬਾਅਦ ਅਕਾਲੀ ਦਲ ਨਾਲ ਗੱਠਜੋੜ ਹੁੰਦਾ ਔਰ ਹੁਣ ਜਿਹੜਾ ਅਕਾਲੀ ਦਲ ਨਾਲ ਗੱਠਜੋੜ ਤੋਂ ਬਾਅਦ BJP ਫਿਰ ਇਕੱਲੀ ਜਿਹੜੀ ਹੈ ਚੋਣ ਮੈਦਾਨ ਦੇ ਵਿੱਚ ਆ। ਉਸ ਤੋਂ ਇੰਨੇ ਸਾਲਾਂ ਦੇ ਵਿੱਚ ਕੀ ਫਰਕ ਆ BJP 'ਚ ਲੱਗਦਾ ਤੁਹਾਨੂੰ? ਉਦੋਂ ਜਿਹੜਾ ਚੋਣਾਂ ਲੜੀਆਂ ਸੀ, ਕਿਸ ਤਰ੍ਹਾਂ ਦੇ ਹਾਲਾਤ ਸਨ BJP ਲਈ, ਅੱਜ ਕਿਸ ਤਰ੍ਹਾਂ ਦੇ ਹਾਲਾਤ ਨੇ?
ਦੇਖੋ, ਗੱਲ ਇਹ ਹੈ, ਉਹ ਹਾਲਾਤਾਂ 'ਚ ਇਸ ਹਾਲਾਤਾਂ 'ਤੇ ਬਹੁਤ ਜ਼ਿਆਦਾ ਫਰਕ ਹੈ। ਕੀ ਸੀਗਾ ਕਿ ਜਦੋਂ 90 ਦੇ ਵਿੱਚ ਪਾਰਲੀਮੈਂਟ ਚੋਣ ਜਿਹੜੀ ਹੈ, ਇੱਥੇ ਕੋਈ ਪ੍ਰਤਿਆਸ਼ੀ ਲੜਨ ਨੂੰ ਕੋਈ ਤਿਆਰ ਨਹੀਂ ਹੁੰਦਾ ਸੀ। ਕਾਂਗਰਸ ਨੇ ਬਾਈਕਾਟ ਕੀਤਾ ਹੋਇਆ ਸੀ, ਅਕਾਲੀਆਂ ਨੇ ਬਾਈਕਾਟ ਕੀਤਾ ਹੋਇਆ ਸੀ। ਅਟਲ ਬਿਹਾਰੀ ਵਾਜਪਾਈ ਨੇ ਗੱਲ ਕਹੀ ਸੀ ਕਿ ਅਸੀਂ ਪ੍ਰਜਾਤੰਤਰ ਦੀ ਬਹਾਲੀ ਵਾਸਤੇ, ਬਹਾਲ ਵਾਸਤੇ ਅਸੀਂ ਪੰਜਾਬ 'ਚ ਚੁਣਾਵ ਲੜਾਂਗੇ, ਜਦਕਿ ਭਾਰਤੀ ਜਨਤਾ ਪਾਰਟੀ ਦਾ ਪੰਜਾਬ ਦੇ ਵਿੱਚ ਕੋਈ ਆਧਾਰ ਉਦੋਂ ਵੀ ਨਹੀਂ ਸੀਗਾ ਇੰਨਾ ਕੋਈ ਜ਼ਿਆਦਾ। ਤੇ ਜਦੋਂ ਉਹਨਾਂ ਨੇ ਅਨਾਉਂਸਮੈਂਟ ਕੀਤੀ ਤਾਂ ਵੀ 13 ਸੀਟਾਂ ਦੀ 13 ਦੀ 13 ਆਪਾਂ ਲੜਾਂਗੇ। ਉਸ ਟਾਈਮ ਕੀ ਸੀਗਾ ਕਿ ਇੱਥੇ ਵੀ ਕੋਈ ਪ੍ਰਤਿਆਸ਼ੀ ਕੈਂਡੀਡੇਟ ਭਾਰਤੀ ਜਨਤਾ ਪਾਰਟੀ ਦਾ ਇੰਨਾ ਬੋਲਬਾਲਾ ਉਹ ਨਹੀਂ ਸੀਗਾ। ਮੈਂ 88 ਤੋਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਹਾਂ। ਅਟਲ ਬਿਹਾਰੀ ਵਾਜਪਾਈ ਦਾ ਮੈਂ ਪ੍ਰਸ਼ੰਸਕ ਰਿਹਾ ਤੇ ਉਹਨਾਂ ਦੀ ਤਾਰੀਫ, ਉਹਨਾਂ ਦੇ ਭਾਸ਼ਣ, ਉਹਨਾਂ ਦੀ ਸਪੀਚ, ਉਹਨਾਂ ਦੀ ਸੋਚ ਦੇ ਨਾਲ ਮੈਂ ਜੁੜਿਆ ਸੀ 88 'ਚ। ਤਾਂ ਜਦੋਂ 90 ਦੀ ਗੱਲ ਆਈ ਤੀ ਸਾਰੇ ਇੱਥੇ ਬਿਲਕੁਲ ਲੜਨ ਨੂੰ ਤਿਆਰ ਨਹੀਂ ਸੀਗਾ। ਜਦੋਂ ਤੱਕ ਮੇਰੀ ਉਮਰ ਕੋਈ 32 ਕੁ ਸਾਲ ਦੀ ਉਮਰ ਸੀਗੀ ਤਾਂ ਸਾਰੇ ਜਵਾਬ ਦੇ ਗਏ ਸੀ। ਇੱਥੇ ਜਗਦੀਸ਼ ਰਾਏ ਮੋਂਗਾ ਸੀ, ਉਹ ਆਏ, ਉਹ ਕਹਿਣ ਲੱਗੇ ਬਈ ਅਟਲ ਬਿਹਾਰੀ ਵਾਜਪਾਈ ਨੇ ਕਿਹਾ ਹੈ ਜੋ 13 ਦੇ 13 ਸੀਟਾਂ ਲੜਨੀਆਂ ਹੈ ਕਿ ਕੈਂਡੀਡੇਟ ਮੈਂ ਬਾਹਰੋਂ ਲੈ ਕੇ ਆਵਾਂਗਾ। ਕਿ ਮੈਂ ਉਦੋਂ ਬਾਹਰ ਖੜਾ ਸੀਗਾ ਤੇ ਚੌਧਰੀ ਸਤਦੇਵ ਹੁੰਦੇ ਸੀ ਤੇ ਉਹ ਸਤਦੇਵ ਜੀ ਨੂੰ ਕਹਿਣ ਲੱਗੇ ਵੀ ਤੁਸੀਂ ਲੈ ਲਓ। ਸਤਦੇਵ ਜੀ ਕਹਿੰਦੇ ਮੈਂ ਨਹੀਂ ਲੜਦਾ। ਤੇ ਬਾਹਰ ਮੈਂ ਹੁਣ ਫਿਰ ਉਦੋਂ ਮੈਂ ਕਹਿਤਾ ਸੀ ਵੀ ਮੈਂ ਲੜ ਲੈਣਾ, ਮੈਨੂੰ ਦੇ ਦਿਓ, ਕੋਈ ਬਾਤ, ਅਟਲ ਬਿਹਾਰੀ ਵਾਜਪਾਈ ਦਾ ਹੁਕਮ ਹੈ ਔਰ ਭਾਰਤੀ ਜਨਤਾ ਪਾਰਟੀ ਦਾ ਹੁਕਮ ਹੈ, ਤਾਂ ਕੋਈ ਗੱਲ ਨਹੀਂ, ਕੀ ਹੋ ਗਿਆ। ਤਾਂ ਉਸ ਟਾਈਮ ਉਗਰਵਾਦ ਬਹੁਤ ਹੁੰਦਾ ਸੀਗਾ ਔਰ 23 ਕੈਂਡੀਡੇਟ ਮਾਰੇ ਗਏ ਸੀ ਉਗਰਵਾਦੀਆਂ ਦੇ ਹੱਥੋਂ, ਕੈਂਡੀਡੇਟ ਮਾਰਤੇ ਸੀ 23। ਤਾਂ ਜਦੋਂ ਫਿਰ ਮੈਂ ਹਾਂ ਕਰਤੀ ਸੀ ਉੱਥੇ ਹੀ ਤੇ ਉਹਨਾਂ ਨੇ ਕਿਹਾ ਠੀਕ ਹੈ, ਤੇਰੀ ਟਿਕਟ ਫਾਈਨਲ ਹੋ ਗਈ। ਤਾਂ ਮੈਂ ਉਹ ਪਾਰਲੀਮੈਂਟ ਚੁਣਾਵ ਲੜਿਆ, ਪੋਸਟਪੋਨ ਹੋ ਗਿਆ ਸੀ ਰਾਜੀਵ ਗਾਂਧੀ ਦੀ ਹੱਤਿਆ ਦੇ ਬਾਅਦ। ਫਿਰ 91 'ਚ ਵੋਟਾਂ ਜਿਹੜੀਆਂ, ਮਤਲਬ 92 'ਚ, 91 'ਚ ਮਤਲਬ ਸਟਾਰਟ ਹੁੰਦਾ, 92 'ਚ ਵੋਟਾਂ ਪਈਆਂ ਸੀ, ਉਹਨੂੰ 92 ਵਾਲਾ ਇਲੈਕਸ਼ਨ ਕਹਿ ਸਕਦੇ ਹਾਂ। ਫਿਰ ਮੈਂ 92 'ਚ, ਫਿਰ ਮੈਨੂੰ ਕਿਹਾ ਤੂੰ ਲੜ, ਮੈਂ ਫਿਰ 92 'ਚ ਲੜਿਆ ਇਲੈਕਸ਼ਨ।
ਤਾਂ ਉਦੋਂ ਕੀ ਇੱਕ ਧਰਮਕੋਟ ਜੀਰਾ ਦੇ ਵਿੱਚ ਹੁੰਦਾ ਸੀ, ਫਿਰੋਜ਼ਪੁਰ ਦੇ ਵਿੱਚ, ਔਰ ਉਧਰ ਕੋਈ ਮਤਲਬ ਕੋਈ ਪਿੰਡਾਂ 'ਚ ਕੋਈ ਜਾਂਦਾ ਨਹੀਂ ਸੀਗਾ। ਔਰ ਮੈਂ ਸਾਰੇ ਪਿੰਡਾਂ ਦੇ ਵਿੱਚ ਵੀ ਜਾਣਾ, ਲੋਕੀ ਮੈਨੂੰ ਕਹਿੰਦੇ ਸੀ ਵੀ ਇੱਥੇ ਤਾਂ ਕੋਈ ਆਉਂਦਾ ਨਹੀਂ, ਤੂੰ ਆਇਆ। ਤਾਂ ਮੈਂ ਕਿਹਾ ਕੀ ਗੱਲ ਕਰੀ ਉਗਰਵਾਦੀ? ਮੈਂ ਕਿਹਾ ਉਗਰਵਾਦੀ ਕੋਈ ਮਾਂ ਲੋਹੇ ਦੀ ਮਾਂ ਦੇ ਨਹੀਂ ਜੰਮੇ ਹੋਏ ਜਿਹੜੇ ਉਗਰਵਾਦੀ ਹੈ। ਅਸੀਂ ਮਤਲਬ ਪ੍ਰਜਾਤੰਤਰ ਹੈ ਔਰ ਅਟਲ ਬਿਹਾਰੀ ਵਾਜਪਾਈ ਦਾ ਸੰਦੇਸ਼ ਅਸੀਂ ਪਿੰਡ ਪਿੰਡ ਔਰ ਦੇਣਾ ਹੈ, ਭਾਵੇਂ ਉਗਰਵਾਦੀ ਹੋਵੇ ਭਾਵੇਂ ਕੋਈ ਹੋਵੇ, ਅਸੀਂ ਮਤਲਬ ਹੈ ਪ੍ਰਜਾਤੰਤਰ ਨੂੰ ਬਹਾਲ ਕਰਨ ਵਾਸਤੇ ਔਰ ਇਹ ਕਰਨਾ ਹੈ। ਤਾਂ ਅਸੀਂ ਪਿੰਡਾਂ 'ਚ ਜਾਂਦੇ ਸੀ। ਉਦੋਂ ਵੋਟ ਬੜੇ ਘੱਟ ਪਏ ਸੀਗੇ, ਤਾਂ ਮੈਨੂੰ ਉਸ ਟਾਈਮ ਵੀ 94,000 ਵੋਟਾਂ ਜਿਹੜੀਆਂ ਮੈਨੂੰ ਮਿਲੀ, 94,000, ਔਰ ਜਿੱਤਣ ਵਾਲਾ ਮਿਲੀ ਸੀ 1 ਲੱਖ 1.25 ਲੱਖ ਵੋਟ ਜਿਹੜੀ ਹੈ, ਲੱਖ 1.25 ਲੱਖ 1 ਲੱਖ ਤੀਹ ਵੋਟ। ਮੋਹਨ ਸਿੰਘ ਫਲਿਆਣਾ ਜਿੱਤ ਗਿਆ ਸੀ ਔਰ ਉਦੋਂ ਸੰਤੋਖ ਸਿੰਘ ਰੰਧਾਵਾ ਜਿਹੜੀ ਉਹ ਕਾਂਗਰਸ ਦੀ ਤਰਫੋਂ ਖੜੇ ਸੀ। ਤਾਂ ਫਿਰ ਉਹ 92 'ਚ ਚੁਣਾਵ ਫਿਰ ਆ ਗਿਆ, 92 ਤੋਂ ਹੋ ਗਿਆ, ਫਿਰ 96 'ਚ ਆ ਗਿਆ। 96 'ਚ ਫਿਰ ਬੋਲੇ ਵੀ ਤੁਸੀਂ ਤਾਂ ਲੜ, ਮੈਂ ਠੀਕ ਹੈ, ਲੜਨਾ ਪਾਰਟੀ ਵਾਸਤੇ ਤਾਂ ਲੜਨਾ ਹੀ ਹੈ, ਪਾਰਟੀ ਜਿੱਥੇ ਹੁਕਮ ਕਰੇ ਅਸੀਂ ਤਾਂ ਉੱਥੇ ਖੜੇ ਹੀ ਹੋਣਾ ਹੈ। ਤਾਂ ਫਿਰ 96 'ਚ ਇੱਕ ਸੁਨੀਲ ਜਾਖੜ ਜਿਹੜੇ ਸਾਡੇ ਅੱਜ ਪ੍ਰਧਾਨ ਹੈ, ਉਹ ਕਾਂਗਰਸ ਦੀ ਤਰਫੋਂ ਖੜੇ ਸੀ ਤੇ ਔਰ ਮੈਂ BJP ਦੇ ਤਰਫੋਂ ਖੜੇ ਸੀ। ਤੇ ਫਿਰ ਸਾਡੀ ਜਿਹੜੀ ਇੱਥੇ ਸੁਨੀਲ ਜਾਖੜ ਤਾਂ ਹਮੇਸ਼ਾ ਕਾਂਗਰਸੀ ਰਾਜ, ਬੜਾ ਰੁਤਬਾ ਸੀ ਇਹਨਾਂ ਦਾ ਜਾਖੜ ਸਾਹਿਬ ਦਾ, ਔਰ ਭਾਰਤੀ ਜਨਤਾ ਪਾਰਟੀ ਅਸੀਂ ਤਾਂ ਮੈਂ ਤਾਂ ਕਦੇ ਮੈਂਬਰ ਦਾ ਵੀ ਚੁਣਾਵ ਨਹੀਂ ਲੜਿਆ ਸੀ, ਸਰਪੰਚ ਦਾ ਵੀ ਨਹੀਂ ਲੜਿਆ ਸੀ। ਸਿੱਧਾ ਜਦੋਂ ਅਟਲ ਬਿਹਾਰੀ ਵਾਜਪਾਈ ਦੀ ਗੱਲ ਆਈ ਵੀ ਲੜਨਾ ਹੈ ਤਾਂ ਆਪਾਂ ਤਿਆਰ ਹਾਂ ਸਿਪਾਹੀ, ਕੱਲ ਕੀ ਕਿਹੜੀ ਹੋਈ। ਤਾਂ ਉਸ ਟਾਈਮ ਫਿਰ ਵੋਟਾਂ ਮੈਨੂੰ 1,32,000 33,000 ਵੋਟ ਉਸ ਟਾਈਮ ਪਈ ਸੀਗੀ, ਮਤਲਬ ਹੈ ਅੱਛੀ ਲੋਕਾਂ ਨੇ ਸਾਥ ਦਿੱਤਾ ਸੀਗਾ। ਔਰ ਜਿੱਤਣ ਵਾਲੇ ਕੋਲ ਜ਼ਿਆਦਾ ਵੋਟਾਂ ਸੀ, 4 4.5 ਲੱਖ ਵੋਟ ਜਿਹੜੀ ਹੈ ਉਸ ਟਾਈਮ 4-5 ਲੱਖ ਵੋਟ ਪੋਲ ਹੋਈ ਸੀ। ਫਿਰ ਮੋਹਨ ਸਿੰਘ ਫਲਿਆਣਾ ਜਿੱਤ ਗਿਆ ਸੀਗਾ। ਤਾਂ ਉਹਦੇ ਵਿੱਚ ਰਾਜਨੀਤੀ ਕਰਦਾ ਜ਼ਿਲ੍ਹਾ ਪ੍ਰਧਾਨ ਵੀ ਰਿਹਾ ਸਾਰਾ, ਫਿਰ ਇੱਥੇ ਕੰਮ ਜਿਹੜਾ ਉਹ ਕਰਦੇ ਰਹੇ। ਫਿਰ 97 'ਚ ਅਕਾਲੀ ਦਲ ਦੇ ਨਾਲ ਅਲਾਇੰਸ ਹੋ ਗਿਆ ਸੀ ਤੇ ਮੈਨੂੰ MLA ਦੀ ਟਿਕਟ ਫਾਜ਼ਿਲਕਾ, ਮੈਂ ਜਿੱਤ ਗਿਆ ਸੀਗਾ ਜੀ। ਆਹ ਰਾਜਨੀਤੀ ਹੈ, ਤੁਸੀਂ ਕਹਿੰਦੇ ਹੋ ਰਾਜਨੀਤੀ 'ਚ ਫਰਕ, ਦਿਨ ਰਾਤ ਦਾ ਫਰਕ ਹੈ। ਦੇਖੋ ਗੱਲ ਹੈ ਕੀ ਹੈ ਬਈ, ਮਤਲਬ ਸਾਡੀ ਪਾਰਟੀ ਦੀ ਵੀ ਗੱਲ ਕਰਨਾ ਤੇ ਉਹ ਡਿਸੀਜਨ ਜਿਹੜਾ ਨਾ ਜੋ ਕੁੱਕ ਲੈਣਾ ਚਾਹੀਦਾ ਹੈ, ਜਿਹਨੂੰ ਪ੍ਰਤਿਆਸ਼ੀ ਨੂੰ ਉਤਾਰਨਾ ਹੈ ਤੁਸੀਂ ਉਤਾਰੋ, ਟਾਈਮ ਨਾਲ ਉਤਾਰੋ ਤਾਂ ਕਿ ਅਗਲਾ ਲੋਕਾਂ ਦੇ ਵਿੱਚ ਜਾ ਸਕੇ, ਗੁਰੂਸ਼ਾਂ ਨੂੰ ਮਨਾ ਸਕੇ। ਇਹ ਤਾਂ ਨਹੀਂ ਹੈ ਕਿ ਹੁਣ ਜਿਹੜੇ ਫਤਿਹਗੜ੍ਹ ਸਾਹਿਬ ਦੀ ਅਗਰ ਸੀਟ ਅਲਾਉ ਅਜੇ ਤੱਕ ਨਹੀਂ ਕੀਤੀ ਤਾਂ ਦਿਨ ਫਿਰ ਕਿੰਨੇ ਕੁ ਰਹਿ ਜਾਂਦੇ ਆ, 9 ਹਲਕੇ ਹੁੰਦੇ ਆ, ਬੰਦਾ ਕਿੱਥੇ ਕਿੱਥੇ ਜਾਏਗਾ। ਪਾਰਟੀ ਦੇ ਵਿੱਚ ਇੱਕ ਕਮੀ ਆ ਰਹੀ ਹੈ, ਕਮੀ ਆਉਣ ਕਰਕੇ ਕੀ ਇੱਕ ਨੁਕਸਾਨ ਵੀ ਹੁੰਦਾ ਹੈ। ਠੀਕ ਹੈ, ਤੁਸੀਂ ਅਗਰ ਜਿਹਨੂੰ ਖੜਾ ਕਰਨਾ ਹੈ, ਤੁਸੀਂ ਕਹਿ ਦਿਓ 3 ਮਹੀਨੇ ਅਗਰ ਕਿਸੇ ਨੂੰ ਟਾਈਮ ਮਿਲੇਗਾ ਤਾਂ ਆਰਾਮ ਨਾਲ ਪਿੰਡ ਪਿੰਡ ਜਾਏਗਾ, ਘਰ ਜਾਏਗਾ, ਲੋਕਾਂ ਦੀ ਸਮੱਸਿਆ ਸੁਣੇਗਾ, ਉਹਨਾਂ ਨੂੰ ਮਿਲੇਗਾ, ਸਾਰਾ ਕੁਝ ਹੋਏਗਾ। ਤਾਂ ਇਹ ਕਰਕੇ ਕੀ ਹੈ ਕਿ ਅੱਜ ਕੱਲ੍ਹ ਪਾਰਟੀ ਰਾਜਨੀਤੀ ਕੋਈ ਸੌਖੀ ਗੱਲ ਨਹੀਂ ਹੈ। ਉਹ ਰਾਜਨੀਤੀ ਉਸ ਟਾਈਮ ਲੀਡਰ ਦੀ ਕਦਰ ਹੁੰਦੀ ਸੀਗੀ, ਉਸ ਟਾਈਮ ਕਦਰ ਹੁੰਦੀ ਸੀ। ਅਗਰ ਪਿੰਡ 'ਚ ਮੈਂ ਕੁਛ ਛੋਟਾ ਜਿਹਾ ਬੰਦਾ ਸੀ ਤਾਂ ਵੀ ਲੋਕ ਕਦਰ ਕਰਦੇ ਸੀ ਵੀ ਨੇਤਾ ਆ ਗਿਆ। ਅਸਲ ਨੇਤਾ ਨੂੰ ਚੋਰ ਸਮਝਦੇ ਆ ਲੋਕ, ਚੋਰ ਸਮਝਦੇ ਆ, ਝੂਠੇ ਸਮਝਦੇ ਆ। ਔਰ ਅਸੀਂ ਖੁਦ ਹੀ ਜਿਵੇਂ ਕੇਜਰੀਵਾਲ ਸਾਹਿਬ ਨੇ ਵੀ ਅਸੀਂ ਆਹ ਕਰਾਂਗੇ ਉਹ ਕਰਾਂਗੇ, ਕੀਤਾ ਕੁਛ ਨਹੀਂ। ਐਵੇਂ ਕੈਪਟਨ ਸਾਹਿਬ ਜਦੋਂ ਕਾਂਗਰਸ 'ਚ ਸੀਗੇ, ਮੈਂ ਕਰਜ਼ਾ ਮਾਫ ਕਰ ਦਿਆਂਗਾ, ਉਹਦਾ ਕਰ ਦਿਆਂਗਾ, ਉਹਦਾ ਕਰ ਦਿਆਂਗਾ, ਕਿਸਾਨਾਂ ਦਾ ਕਰ ਦਿਆਂਗਾ। ਦੇਖੋ ਇਹ ਮਤਲਬ ਰਾਜਨੀਤੀ ਦਾ ਓਛਾਪਣ ਆ ਗਿਆ, ਇਹ ਠੀਕ ਨਹੀਂ ਹੈ ਰਾਜਨੀਤੀ ਵਾਸਤੇ। ਜੋ ਗੱਲ ਕਹੋ ਕਰੋ, ਜ਼ਰੂਰੀ ਤੁਸੀਂ ਮਤਲਬ ਗੱਲ ਝੂਠ ਮਾਰ ਕੇ ਵੋਟ ਲੈਣੀ ਹੈ, ਤੁਸੀਂ ਕਰ ਸਕਦੇ ਹੋ ਕਰੋ, ਠੀਕ ਹੈ। ਆਖਿਰ ਕੋਈ ਕਰਦਾ ਵੀ ਹੈ ਤਾਂ ਕੋਈ।
ਜਿਆਣੀ ਸਾਹਿਬ, ਜੇਕਰ ਹੁਣ ਗੱਲ ਕਰੀਏ ਲੋਕ ਸਭਾ ਦੇ ਜਿਹੜੇ ਚੋਣਾਂ 'ਚ ਭਾਰਤੀ ਜਨਤਾ ਪਾਰਟੀ ਵੱਲੋਂ ਉਮੀਦਵਾਰ ਉਤਾਰੇ ਗਏ ਆ, ਕਰੀਬ ਕਰੀਬ ਕਿਸਾਨਾਂ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਜੇਕਰ ਤੁਹਾਡੀ ਗੱਲ ਕਰੀਏ ਤਾਂ ਤੁਸੀਂ ਕਿਸਾਨੀ ਦੇ ਜਦੋਂ ਪਹਿਲਾ ਸੰਘਰਸ਼ ਕਿਸਾਨਾਂ ਵੱਲੋਂ ਲੜਿਆ ਜਾ ਰਿਹਾ ਸੀ ਤੇ ਕਿਸਾਨਾਂ ਦੇ ਹੱਕ 'ਚ ਆਵਾਜ਼ ਉਠਾਈ ਸੀ, ਤੁਹਾਡੀ ਅੱਜ ਕੀ ਸਥਿਤੀ ਹੋਊਗੀ ਕਿਸਾਨੀ ਸੰਘਰਸ਼ ਨੂੰ ਲੈ ਕੇ ਤੇ BJP ਦੇ ਉਮੀਦਵਾਰਾਂ ਨੂੰ ਲੈ ਕੇ?
ਦੇਖੋ, ਗੱਲ ਕੀ ਹੈ ਕਿ ਮੈਨੂੰ ਲੱਗਦਾ ਵੀ ਕਿਸਾਨੀ ਅੰਦੋਲਨ ਜਿਹੜਾ ਹੈ, ਇਹ ਮਤਲਬ ਹੈ ਕੋਈ ਮੈਨੂੰ ਠੀਕ ਮਤਲਬ ਨਹੀਂ ਲੱਗ ਰਿਹਾ ਇਸ ਤਰ੍ਹਾਂ। ਦੇਖੋ, ਖਾਲੀ BJP ਦਾ ਵਿਰੋਧ ਕਰਨਾ, ਕਾਂਗਰਸ ਦਾ ਵੀ ਵਿਰੋਧ ਕਰੋ, ਉਹਨਾਂ ਨੇ ਵਾਅਦੇ ਕੀਤੇ ਸੀਗੇ, ਪੂਰੇ ਨਹੀਂ ਕੀਤੇ। ਭਗਵੰਤ ਮਾਨ ਜੀ ਦਾ ਵੀ ਵਿਰੋਧ ਕਰੋ, ਖਾਲੀ BJP ਦਾ ਵਿਰੋਧ ਕਿਉਂ ਕਰ ਰਹੇ ਹੋ? ਔਰ ਖਾਲੀ BJP ਦਾ ਵਿਰੋਧ ਹੀ ਕਰਨਾ, ਤਾਂ ਉਹਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਮੋਦੀ ਸਾਹਿਬ ਜਿਹੜੇ ਹੈ ਕਿਸਾਨਾਂ ਦੇ ਹਿੱਤ ਵਿੱਚ ਹੈ, ਅਮਿਤ ਸ਼ਾਹ ਜੀ ਕਿਸਾਨਾਂ ਦੇ ਹਿੱਤ ਵਿੱਚ ਹੈ। ਇਹ ਮੈਂ ਖੁਦ ਉੱਥੇ ਕੋਲ ਰਹਿ ਕੇ ਦੇਖਿਆ, ਇਹਨਾਂ ਦੇ ਵਿੱਚ ਪੈ ਕੇ ਦੇਖਿਆ। ਇੱਕ ਦਿਨ ਵਕਤ ਇਹ ਜਾਇਆ ਸੀਗਾ ਕਿ ਅਮਿਤ ਸ਼ਾਹ ਜੀ ਨੇ ਮੈਨੂੰ ਬੁਲਾਇਆ ਸੀ 11 ਵਜੇ ਔਰ ਮੈਂ ਆ ਕੇ ਗੱਲ ਕੀਤੀ। ਅਮਿਤ ਸ਼ਾਹ ਜੀ ਕਹਿਣ ਲੱਗੇ ਵੀ ਅੱਜ ਮੁਕਾਓ ਇਹਨੂੰ, ਜਿਵੇਂ ਮੁੱਕਦੀ ਮੁਕਾ ਦਿਓ। ਤਾਂ ਮੈਂ ਉਹਨਾਂ ਨੂੰ ਕਿਹਾ ਸੀ ਵੀ ਕਿਸਾਨਾਂ ਦੇ ਮੈਨ ਤਾਂ ਪ੍ਰੋਬਲਮ ਮੈਨੂੰ ਕਰਜ਼ੇ ਦੀ ਲੱਗਦੀ ਹੈ, ਇਹ ਕਰਜ਼ੇ ਦੀ ਗੱਲ ਹੀ ਨਹੀਂ ਕਰਦੇ, ਇਹ ਗੱਲਾਂ ਹੋਰ ਕਰਦੇ ਨੇ। ਮੈਂ ਕਿਸਾਨ ਦੇ ਕਰਜ਼ਾ ਹੈ, ਇਹ ਕਰਜ਼ਾ ਕਿਸ ਤਰ੍ਹਾਂ, ਮਤਲਬ ਤੁਸੀਂ ਇਹਨੂੰ ਮੁਫਤ ਨਾ ਕਰੋ, ਕਰਜ਼ਾ ਇਹਨਾਂ ਨੂੰ ਮਤਲਬ ਤਰੀਕਾ ਹੈ ਵੀ ਸਾਨੂੰ ਵਿਆਜ ਤੋਂ ਇਹਨਾਂ ਨੂੰ ਪਿੱਛਾ ਛੁਡਾ ਦਿਓ। ਤਾਂ ਅਮਿਤ ਸ਼ਾਹ ਜੀ ਕਹਿਣ ਲੱਗੇ ਵੀ ਇਹਨਾਂ ਪੂਰੇ ਹਿੰਦੁਸਤਾਨ ਦੇ ਵਿੱਚ ਕਰਜ਼ਾ ਹੈ ਤਾਂ ਉਹ ਕਿਵੇਂ ਗੱਲ ਬਣੂਗੀ? ਮੈਂ ਕਿਹਾ ਸਰ, ਹਿੰਦੁਸਤਾਨ ਦੇ ਕਿਸਾਨ ਤੇ ਕਰਜ਼ਾ ਸਾਰਿਆਂ ਤੇ ਨਹੀਂ ਹੈ, ਇਹ ਕੁਛ ਜ਼ਿਲ੍ਹੇ ਨੇ, ਜ਼ਿਲ੍ਹੇ ਪੰਜਾਬ ਦੇ ਵੀ 5-6 ਜ਼ਿਲ੍ਹੇ ਨੇ, ਜਿਵੇਂ ਮਾਨਸਾ ਹੈ, ਸਾਡੇ ਵਾਲਾ ਫਾਜ਼ਿਲਕਾ ਹੈ, ਫਿਰੋਜ਼ਪੁਰ ਹੈ, ਮੋਗਾ ਹੈ, ਇੱਧਰਲੇ ਹੈ। ਲੁਧਿਆਣਾ, ਬਠਿੰਡਾ, ਜਲੰਧਰ ਦੇ ਕਿਸਾਨਾਂ ਤੇ ਗੱਲ ਐਡੀ ਨਹੀਂ ਹੈਗੀ, ਕਿਉਂਕਿ ਉਹਨਾਂ ਦੇ ਕਿਸੇ ਦਾ ਬੱਚਾ ਬਾਹਰ ਗਿਆ ਔਰ ਕਿਸੇ ਦਾ ਬੱਚਾ, ਅਗਰ ਇੱਕ ਕਿਸਾਨ ਦਾ ਬੱਚਾ ਨੌਕਰੀ ਲੱਗਿਆ, ਉਹਦੇ ਤੇ ਕਰਜ਼ਾ ਨਹੀਂ ਹੈ, ਕਿਉਂਕਿ ਉਹ ਸਿਸਟਮ ਦੂਸਰਾ ਨਾਲ ਆ ਜਾਂਦਾ ਹੈ। ਤਾਂ ਉਹ ਕਹਿਣ ਲੱਗੇ ਵੀ ਠੀਕ ਹੈ, ਹੋਰ 4-5 ਮੰਗਾਂ ਸੀ। ਕਹਿੰਦਾ ਠੀਕ ਅੱਜ ਤੁਸੀਂ ਗੱਲ ਕਰਾਓ ਤੇ ਆਪਾਂ ਇਹਨੂੰ ਮੁਕਾ ਦਿੰਦੇ ਹਾਂ। ਦੇਖੋ, ਮੈਂ ਕਵਾਂ ਤਾਂ ਇਕੱਲਾ ਕਵਾਂ ਤਾਂ ਝੂਠ ਲੱਗੇਗੀ ਤੁਹਾਨੂੰ, ਔਰ ਉਸ ਟਾਈਮ ਕਿਸੇ ਇਹਨਾਂ ਦਾ ਵੀ ਕਸੂਰ ਨਹੀਂ ਕਿਸੇ ਦਾ ਵੀ, ਕਿਉਂਕਿ ਰਾਜੇਵਾਲ ਸਾਹਿਬ, ਡਾਕਟਰ 36-40 ਇਕੱਠੇ ਹੋ ਗਏ ਔਰ ਇਹਨਾਂ ਦੀ ਅਲੱਗ-ਅਲੱਗ ਡਫਲੀ, ਅਲੱਗ-ਅਲੱਗ ਰਾਹ, ਕੋਈ ਆਪ ਹੀ ਨਹੀਂ ਫੈਸਲਾ ਲੈ ਸਕਣ ਤਾਂ ਕਿਸੇ ਨਾਲ ਕੀ ਫੈਸਲਾ ਕਰਨਗੇ। ਤਾਂ ਰਾਤ ਨੂੰ ਦੇਖੋ ਜੀ 12 ਵਜੇ, ਤੁਸੀਂ ਅੱਜ ਹੀ ਪੁੱਛ ਸਕਦੇ ਹੋ, ਹਰਦਿਆਲ ਮਾਨ SSP ਸੀ ਸਾਡੇ ਫਾਜ਼ਿਲਕਾ, ਕੈਪਟਨ ਸਾਹਿਬ ਦੇ ਉਹਨੇ ਜ਼ਿੰਮੇਵਾਰੀ ਲਈ ਸੀ। ਇੱਕ ਸੀਗੇ DSP ਆਪਣੇ ਇੱਥੇ ਬਠਿੰਡੇ ਦੇ ਸੀਗੇ, ਉਹ ਕਿਹੜਾ ਨਾਂ ਸੀ ਉਹਨਾਂ ਦਾ, ਉਹ ਸੀਗੇ। ਤੇ ਉਹਨਾਂ ਨੂੰ ਦੋਨਾਂ ਨੂੰ ਮੈਂ ਸੱਦੇ, ਮੈਂ ਕਿਹਾ ਜੀ ਅੱਜ ਆ ਤੁਸੀਂ ਕਰਾ ਦਿਓ, ਤੁਸੀਂ ਕਿਸਾਨਾਂ ਦੀ ਤਰਫੋਂ ਤੁਹਾਨੂੰ ਭੇਜੇ ਹੋਏ ਹੈ, ਮਤਲਬ ਕੈਪਟਨ ਸਾਹਿਬ ਨੇ। ਰੋਮਾਣਾ DSP ਸੀ, ਰੋਮਾਣਾ DSP ਸੀਗਾ, ਹਾਂ ਜੀ ਸਿੰਘ ਰੋਮਾਣਾ ਬਠਿੰਡੇ ਹੁੰਦੇ ਸੀ, ਉਹ ਸੀਗੇ, ਰੋਮਾਣਾ ਸਾਹਿਬ ਸੀਗੇ ਤੇ ਹਰਦਿਆਲ ਮਾਨ ਸੀਗੇ।
ਜੀ ਸਿੰਘ, ਜਗਜੀਤ ਸਿੰਘ।
ਮੈਂ ਰਾਤ ਨੂੰ ਅਸੀਂ 12 ਵਜੇ ਇਕੱਠੇ ਹੋਏ, ਮੈਂ ਕਿਹਾ ਅਮਿਤ ਸ਼ਾਹ ਜੀ ਕਹਿੰਦੇ ਲਿਆਓ ਅੱਜ, ਜੋ ਫੈਸਲਾ ਕਰਨਾ ਜਨ ਸਾਹਿਬ ਕਰਾ ਦਿਓ। ਤੇ ਉਹ ਤਿਆਰ ਸੀ ਸਾਰੇ ਫੈਸਲਿਆਂ ਨੂੰ ਵੀ ਕਿਸਾਨ ਹਿੱਤ ਵਿੱਚ ਹੈਗੇ, ਬੈਠੇ ਗੱਲ ਕਰੋ। ਤਾਂ ਇਹ ਰਾਤ ਨੂੰ ਗਏ, ਰਾਜੇਵਾਲ ਕੋਲ ਗਏ, ਡਾਕਟਰ ਦਰਸ਼ਨਪਾਲ ਕੋਲ ਗਏ, ਸਾਰਾ ਕੋਲ ਗਏ। ਇਹ ਕਹਿੰਦੇ ਅਸੀਂ ਤਾਂ ਕੋਈ ਗੱਲ ਨਹੀਂ ਕਰਨੀ।
ਤੇ ਰਾਜੇਵਾਲ ਸਾਹਿਬ ਤਾਂ ਕਹਿੰਦੇ ਕਿ ਮੈਂ ਕੋਈ ਲੌਂਗੋਵਾਲ ਨਹੀਂ ਬਣਨਾ। ਆ ਦੱਸਾਂ, ਰਾਜੇਵਾਲ ਇੱਥੋਂ ਤੱਕ ਗੱਲ ਕਹੀ, ਮੈਂ ਲੌਂਗੋਵਾਲ ਨਹੀਂ ਬਣਨਾ। ਅੱਜ ਦਿੱਲੀ ਹੈ, ਰਾਜੀਵ ਗਾਂਧੀ ਲੌਂਗੋਵਾਲ ਫੈਸਲਾ ਤੇ ਲੌਂਗੋਵਾਲ ਦਾ ਕੀ ਹਾਲ ਹੋਇਆ ਸੀ, ਮੈਂ ਉਹ ਨਹੀਂ ਬਣਨਾ। ਉਹਨੇ ਆਹ ਗੱਲ ਕਹੀ ਸੀ, ਵਰਡਿੰਗ ਹੈ ਉਹ, ਅੱਜ ਵੀ ਉਹਨੂੰ ਪੁੱਛ ਲਿਆ ਜੇ ਤਾਂ ਐਸੀ ਗੱਲ ਕਹੀ ਸੀ। ਦੇਖੋ ਵੀ ਇੰਨੇ 36 40 ਇਕੱਠੇ ਹੋ ਕੇ ਫੈਸਲਾ ਨਹੀਂ ਹੁੰਦਾ। ਕਿਸਾਨ ਦੀ ਸਮੱਸਿਆ ਹੈ। ਮੈਂ ਕਈ ਵਾਰੀ ਰਾਜੇਵਾਲ ਨੂੰ ਕਿਹਾ ਵੀ ਯਾਰ ਤੁਸੀਂ ਦੱਸੋ, ਠੀਕ ਹੈ, ਮੈਂ ਕਿਸਾਨ ਹਾਂ, ਕਿਸਾਨ ਦਾ ਫਾਇਦਾ ਹੋਣਾ ਚਾਹੀਦਾ ਹੈ। ਕਿਸਾਨ ਤਰੱਕੀ ਕਰੇਗਾ ਤਾਂ ਪਿੰਡ ਤਰੱਕੀ ਕਰੇਗਾ ਤਾਂ ਫਿਰ ਦੇਸ਼ ਤਰੱਕੀ ਕਰੇਗਾ, ਦੋ ਰਾਏ ਨਹੀਂ ਹੈਗੀ। ਪਰ ਇਹਨਾਂ ਦਾ ਵੀ ਕਸੂਰ ਨਹੀਂ ਕਿ ਉਹ ਜ਼ਿਆਦਾ ਇਕੱਠੇ ਹੋ ਕੇ ਫੈਸਲਾ ਲੈ ਨਹੀਂ ਸਕਦੇ ਸੀ ਤੇ ਸਰਕਾਰ ਨਾਲ ਮੀਟਿੰਗਾਂ ਜਿਹੜੀ ਇਹਨਾਂ ਦੀ ਉਹ ਇਸ ਤਰ੍ਹਾਂ ਚੱਲੀ ਜਾਂਦੀ ਸੀਗੀ। ਤੇ ਮੈਂ ਤਾਂ ਕਹਿੰਦਾ ਕਿਸਾਨ ਪਰੇਸ਼ਾਨ ਅੱਜ ਤੋਂ ਹੀ ਨਹੀਂ ਹੈ। ਮੈਂ ਮੰਨਦਾ ਕਿਸਾਨ ਨੂੰ ਦਿੱਕਤ ਹੈਗੀ, ਪਰ ਕਿਸਾਨ ਆਹ ਤਾਂ ਹੱਲ ਨਹੀਂ ਹੈ ਨਾ ਜੀ। ਅਸੀਂ 6-6 ਮਹੀਨੇ ਸੜਕਾਂ ਜਾਮ ਕਰ ਦਈਏ, ਰੇਲ ਟਰੈਕ ਰੋਕ ਦਈਏ, ਕਿਹਦਾ ਨੁਕਸਾਨ ਹੈ? ਮਤਲਬ ਅੱਜ ਜੇ ਅਸੀਂ ਸੇਲੋ ਦਾ ਵਿਰੋਧ ਕਰਦੇ ਹਾਂ, ਅੱਜ ਸੇਲੋ ਹਰ ਇੱਕ ਚੀਜ਼ ਦਾ ਵਿਰੋਧ ਹਿੰਦੁਸਤਾਨ ਦੇ ਕਿੱਥੇ ਜੇ ਬਾਥਰੂਮ ਬਣਦਾ ਉਹਦਾ ਵਿਰੋਧ ਹੈ, ਬਾਅਦ 'ਚ ਕਹਿੰਦੇ ਸੁੱਖ ਹੈ। ਅਗਰ ਕਿਤੇ ਬੱਸ ਸਟੈਂਡ ਬਣਦਾ ਤਾਂ ਉਹਦਾ ਹੀ ਮਤਲਬ ਵਿਰੋਧ ਹੁੰਦਾ, ਅਗਰ ਕੋਈ ਪੁਲ ਬਣਦਾ ਉਹਦਾ ਹੀ ਵਿਰੋਧ ਹੁੰਦਾ। ਹਿੰਦੁਸਤਾਨ 'ਚ ਨਹੀਂ ਹੈ, ਮੰਡੀਆਂ ਬਣੀ ਸੀ ਜਦੋਂ ਵਿਰੋਧ ਲੋਕਾਂ ਨੇ ਕੀਤਾ ਸੀ ਵੀ ਇਹ ਮੰਡੀਆਂ ਬਾਹਰ ਬਣਾਤੀ, ਹੁਣ ਅਸੀਂ ਉੱਥੇ ਜਾਵਾਂਗੇ, ਕੀਮਤ ਗਿਰ ਗਈ। ਅੱਜ ਉਹ ਮੰਡੀਆਂ ਨਾ ਬਣੀ ਹੁੰਦੀ ਤਾਂ। ਇਸ ਕਰਕੇ ਵਿਰੋਧ ਨੂੰ ਨਹੀਂ ਸਮਝਣਾ ਚਾਹੀਦਾ। ਅਗਰ ਟਾਈਮ ਜਿਹੜਾ ਅਗਲੀ ਟਾਈਮ ਵਾਸਤੇ ਇਹ ਚੀਜ਼ਾਂ ਜਿਹੜੀ ਜ਼ਰੂਰੀ ਹੈ। ਇਹ ਰਾਜੇਵਾਲ ਸਾਹਿਬ ਵੀ ਡਿਮਾਂਡ ਹੀ ਕਰਦੇ ਸੀ ਵੀ ਕਿਸਾਨ ਨੂੰ ਆਜ਼ਾਦ ਕੀਤਾ ਜਾਏ, ਮਰਜ਼ੀ ਉੱਤੇ ਫਸਲ ਵੇਚੇ। ਮੋਦੀ ਨੇ ਕਿਹਾ ਵੇਚੋ। ਤੇ ਫਿਰ ਉਹ ਮਤਲਬ ਸਾਰੀ ਚੀਜ਼ ਇਹ ਨਹੀਂ ਐਡੀ ਗੱਲ ਹੈ। ਕਿਸਾਨ ਟੇਬਲ ਤੇ ਬੈਠ ਕੇ ਗੱਲ ਕਰਨ, ਕਿਸਾਨਾਂ ਦਾ ਮਸਲਾ ਹੱਲ ਹੋਣਾ ਚਾਹੀਦਾ ਹੈ, ਇਹਦੇ ਕੋਈ ਦੋ ਰਾਏ ਨਹੀਂ।
ਜੇਕਰ ਅਸੀਂ ਅੱਜ ਗੱਲ ਕਰੀਏ ਸਿਆਸਤ ਦੇ ਵਿੱਚ, ਤੁਸੀਂ ਸਿਆਸਤ ਦੇ ਨਿਘਾਰਪਨ ਦੀ ਗੱਲ ਕੀਤੀ ਆ ਵੀ ਸਿਆਸਤ 'ਚ ਬੜਾ ਨੀਵਾਂਪਨ ਆ ਗਿਆ। ਅੱਜ ਸਿਆਸਤ ਦੇ ਵਿੱਚ ਆਇਆ ਰਾਮ ਗਿਆ ਰਾਮ ਬਹੁਤ ਜ਼ਿਆਦਾ ਹੋ ਰਿਹਾ, ਪ੍ਰਚਲਨ ਹੋ ਰਿਹਾ। ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ ਕਿ ਕੁਝ ਲੀਡਰ ਪਹਿਲਾਂ ਇਹ ਉਹ ਪਾਰਟੀ 'ਚ ਆਉਂਦੇ ਆ ਅਤੇ ਪਾਰਟੀਆਂ, ਵੱਡੀਆਂ ਪਾਰਟੀਆਂ ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ ਸਿਧਾਂਤਿਕ ਪਾਰਟੀਆਂ ਹੁੰਦੀਆਂ, ਜਿਹਦੇ 'ਚ ਮੈਂ ਕਹਾਂਗਾ ਕਿ BJP ਵੀ ਪਾਰਟੀ ਆ ਸ਼ਾਮਲ ਆ, ਉਹ ਉਸੇ ਵੇਲੇ ਉਹਨਾਂ ਨੂੰ ਜਿਹੜੇ ਚਿਹਰਿਆਂ ਨੂੰ ਆਪਣੇ ਵੱਲੋਂ ਟਿਕਟ ਦੇ ਦਿੰਦੀ ਹੈ।
ਇਹ ਠੀਕ ਹੈ, ਇਹ ਤਾਂ ਕੋਈ ਗਲਤ ਹੈ ਤਾਂ ਸਹੀ ਕਿ ਨਹੀਂ ਹੈ? ਇਹ ਕੀ ਗੱਲ ਹੋਈ ਜੀ? ਮਤਲਬ ਤਾਂ ਹੀ ਤਾਂ ਮੈਂ ਸਸਤਾ ਮਿਆਰ ਗਿਰ ਗਿਆ। ਹੁਣ ਤਾਂ ਕਈ ਲੀਡਰ ਨੂੰ ਤਾਂ ਪੁੱਛਣਾ ਪੈਂਦਾ ਹੈ। ਜਦੋਂ ਆ ਕੇ ਮੇਰੇ ਨਾਲ ਗੱਲ ਕਰਦਾ ਨਾ, ਇੱਕ ਲੀਡਰ ਹੈ, ਨਾਂ ਨਹੀਂ ਲਿਆਂਗਾ, ਤੇ ਉਹ ਆਇਆ, ਮੈਂ ਪੁੱਛਿਆ, ਭਾਈ ਸਾਹਿਬ ਪਹਿਲੇ ਦੱਸੋ ਆਪਾਂ ਪਾਰਟੀ ਕਿਹੜੀ 'ਚ ਆ? ਰੋਜ਼ ਹੀ ਤਿੰਨ ਤਿੰਨ ਚਾਰ ਚਾਰ ਪਾਰਟੀ ਬਦਲ ਜਾਣਾ ਤਾਂ ਗਲਤ ਆ, ਮਤਲਬ ਗਲਤ ਹੈ। ਐਸੇ ਕਰਕੇ ਮਿਆਰ ਜਿਹੜਾ ਰਾਜਨੀਤੀ ਦਾ ਗਿਰ ਚੁੱਕਿਆ ਹੈ। ਮਿਆਰ ਰਾਜਨੀਤੀ ਦਾ ਗਿਰਨਾ, ਫਿਰ ਲੋਕਾਂ ਦੀ ਨਜ਼ਰਾਂ 'ਚੋਂ ਗਿਰਨਾ। ਮੈਂ ਇਹ ਕਹਿਣਾ ਚਾਹੁੰਦਾ ਕਿ ਅਗਰ ਲੋਕਾਂ ਦੀ ਨਜ਼ਰਾਂ 'ਚੋਂ ਕੋਈ ਗਿਰ ਗਿਆ, ਖੜਾ ਨਹੀਂ ਹੋ ਸਕਦਾ। ਠੋਕਰ ਖਾ ਕੇ ਬੰਦਾ ਪੜੇ ਨਾ ਖੜਾ ਹੋ ਜਾਂਦਾ ਹੈ। ਅੱਜ ਵਾਕਈ ਇਹ ਜਿਹੜੇ ਤੁਸੀਂ ਕਹਿੰਦੇ ਹੋ, ਉਹ ਮਤਲਬ ਹੈ ਅੱਜ ਉਸ ਪਾਰਟੀ 'ਚ, ਕੱਲ੍ਹ ਉਸ ਪਾਰਟੀ 'ਚ, ਇਹ ਤਾਂ ਗਲਤ ਹੈ ਨਾ ਜੀ। ਇਸ ਕਰਕੇ ਕਿ ਤੁਸੀਂ ਸਟੈਂਡ ਲਓ। ਪਾਰਟੀ ਕੀ ਹੈ, ਮੈਨੂੰ ਟਿਕਟ ਨਹੀਂ ਮਿਲੀ, ਮੈਂ ਨਾਰਾਜ਼ ਹੋ ਗਿਆ, ਉਹਨੂੰ ਟਿਕਟ ਨਹੀਂ ਮਿਲੀ, ਟਿਕਟ ਤਾਂ ਇੱਕ ਨੂੰ ਹੀ ਮਿਲਣੀ ਹੈ। ਠੀਕ ਹੈ, ਪਾਰਟੀ ਫੈਸਲਾ ਲੈਂਦੀ ਹੈ, ਹੋ ਸਕਦਾ ਗਲਤ ਲੈ ਲਿਆ, ਸਹੀ ਲੈ ਲਿਆ। ਅਬ ਸਾਰੇ ਲਗਾਂਗੇ ਤਾਂ ਸਹੀ ਹੋ ਜਾਊਗਾ, ਵਿਰੋਧ ਕਰਾਂਗੇ ਤਾਂ ਗਲਤ ਹੋ ਜਾਊਗਾ। ਤੇ ਇਹ ਕਿਹੜੀ ਗੱਲ ਹੋਈ? ਮਤਲਬ ਪਾਰਟੀ ਨੂੰ ਅਸੀਂ ਜੇਕਰ ਮਾਂ ਕਹਿੰਦੇ ਹਾਂ ਤਾਂ ਫਿਰ ਉਹਦੇ 'ਚ ਮਾਂ ਹੀ ਸਮਝਣੀ ਚਾਹੀਦੀ ਹੈ ਔਰ ਪਾਰਟੀ ਨੂੰ ਅੱਗੇ ਲੈ ਜਾਣ ਵਾਸਤੇ ਅੱਛੇ ਕੰਮ ਕਰੋ, ਲੋਕਾਂ ਦੀ ਸੇਵਾ ਕਰੋ।
BJP ਦੇ ਵਿੱਚ ਇਸ ਵਾਰੀ ਪੰਜਾਬ 'ਚ ਜੇ ਗੱਲ ਕਰੀਏ ਤਾਂ ਬਹੁਤ ਸਾਰੇ ਸਿੱਖ ਚਿਹਰੇ BJP ਨੇ ਉਤਾਰੇ, ਜਿਨ੍ਹਾਂ ਵਿੱਚੋਂ ਕਹਿ ਸਕਦੇ ਹਾਂ ਕਿ ਪਹਿਲਾਂ ਜਿਹੜੇ ਸਿੱਖ ਚਿਹਰੇ ਬਹੁਤ ਘੱਟ BJP 'ਚ ਦਿਸਦੇ ਸੀ, ਇਸ ਵਾਰੀ ਜਿਹੜੇ ਸਿੱਖ ਚਿਹਰੇ ਉਤਾਰੇ।
ਨੋ ਬਾਤ ਨਹੀਂ ਹੈ, ਕੋਈ ਸਿੱਖ ਕੋਈ BJP ਤੋਂ ਅਲੱਗ ਨਹੀਂ ਹੈ ਔਰ ਸਿੱਖ ਹਿੰਦੂ ਸਿੱਖ ਇਹ ਕੋਈ ਸਵਾਲ ਹੀ ਨਹੀਂ ਹੋਣਾ ਚਾਹੀਦਾ ਜੀ। ਦੇਖੋ, ਮਾਨਵ ਜਦੋਂ ਗੁਰੂਆਂ ਨੇ ਜਦੋਂ ਕਿਹਾ, ਬਾਬੇ ਨਾਨਕ ਮਾਨੁਖ ਕੀ ਜਾਤ ਏਕੋ ਪਹਿਚਾਨ, ਸਾਨੂੰ ਧਰਮ ਦੀ ਗੱਲ ਨਹੀਂ ਹੈ ਕਰਨੀ ਚਾਹੀਦੀ। ਪ੍ਰਜਾਤੰਤਰ ਦੇਸ਼ ਦੇ ਵਿੱਚ, ਧਾਰਮਿਕ ਦੇਸ਼ ਹੈ, ਪੂਜਾ ਪੱਧਤੀ ਹੈ। ਮੈਂ ਰਾਮ ਨੂੰ ਮੰਨਣਾ, ਮੈਂ ਮਰਜ਼ੀ ਨੂੰ ਮੰਨਣਾ, ਕੋਈ ਮੈਂ ਗੁਰਦੁਆਰੇ ਜਾਵਾਂ, ਮੈਂ ਮਸਜਿਦ ਜਾਵਾਂ, ਮੈਂ ਕਿੱਥੇ ਜਾਵਾਂ, ਮੰਦਰ ਜਾਵਾਂ, ਮਤਲਬ ਇਸ ਚੀਜ਼ ਦਾ ਨਹੀਂ ਹੈ, ਮੇਰੀ ਸ਼ਰਧਾ ਹੈ, ਤਾਂ ਕੋਈ ਕਿਸੇ ਤੇ ਬੈਨ ਨਹੀਂ ਹੋਣਾ ਚਾਹੀਦਾ। ਔਰ ਇੱਕ ਗੱਲ ਹੋਰ ਹੈ, ਕਿਸੇ ਦੂਸਰੇ ਧਰਮ ਤੇ ਕਟਾਸ ਵੀ ਨਹੀਂ ਕਰਨਾ ਚਾਹੀਦਾ, ਗਲਤ ਹੈ। ਅਗਰ ਮੈਂ ਕਿਸੇ ਧਰਮ ਨੂੰ ਮੰਨਣਾ ਤੇ ਮੇਰੇ ਸਾਹਮਣੇ ਬੈਠ ਕੇ ਕਰੇਗਾ ਤਾਂ ਉਹ ਮਤਲਬ ਅੱਛੀ ਗੱਲ ਨਹੀਂ ਹੈ। ਤਾਂ ਇਸ ਕਰਕੇ ਕੀ ਹੈ ਕਿ ਧਰਮ ਜਿਹੜਾ ਹੈ ਉਹਦੀ ਪਾਲਣਾ ਕੋਈ ਕਰਦਾ ਨਹੀਂ, ਮੰਨਦੇ ਜ਼ਰੂਰ ਹਾਂ, ਅਗਰ ਧਰਮ ਦੀ ਪਾਲਣਾ ਕਰੀਏ ਤਾਂ ਫਿਰ ਕੋਈ ਕਿਸੇ ਨੂੰ ਤਕਲੀਫ ਵੀ ਨਾ ਹੋਵੇ।
ਚੋਣਾਂ ਦੇ ਵਿੱਚ ਟਿਕਟ ਅਨਾਉਂਸ ਤੋਂ ਪਹਿਲਾਂ ਜਿਆਣੀ ਸਾਹਿਬ ਦੇ ਨਾਂ ਦੀ ਬੜੀ ਚਰਚਾ ਸੀ, ਜਿਆਣੀ ਸਾਹਿਬ ਨੂੰ ਟਿਕਟ ਮਿਲ ਰਹੀ ਆ, ਤੁਹਾਨੂੰ ਟਿਕਟ ਨਹੀਂ ਮਿਲੀ। ਇਸ ਵੇਲੇ ਤੁਸੀਂ ਕਿਸ ਸਥਿਤੀ ਦੇ ਵਿੱਚ?
ਦੇਖੋ, ਟਿਕਟ ਠੀਕ ਹੈ, ਚਰਚਾ ਦੇ ਵਿੱਚ ਹੈ, ਪਰ ਅਬ ਟਿਕਟ ਪਾਰਟੀ ਨੇ ਦੇਣੀ ਹੈ। ਠੀਕ ਹੈ ਜੀ, ਠੀਕ ਹੈ। ਫਿਰੋਜ਼ਪੁਰ ਦੇ ਵਿੱਚ ਪਾਰਟੀ ਨੇ ਅਗਰ ਕੋਈ ਫੈਸਲਾ ਲਿਆ ਹੈ ਤਾਂ ਸੋਚ ਸਮਝ ਕੇ ਲਿਆ ਹੈ, ਆਪਾਂ ਨੂੰ ਗਲਤ ਨਹੀਂ ਕਹਿ ਸਕਦੇ ਔਰ ਗਲਤ ਕਹਾਂਗੇ ਤਾਂ ਆਪ ਦੀ ਨਮੋਸ਼ੀ ਹੈ। ਹੁਣ ਤਾਂ ਜੋ ਪਾਰਟੀ ਨੇ ਫੈਸਲਾ ਲਿਆ ਉਹਦੇ ਨਾਲ ਸਾਨੂੰ ਚੱਲਣਾ ਚਾਹੀਦਾ ਹੈ।
ਇਹ ਸਨ ਸੁਰਜੀਤ ਕੁਮਾਰ ਜਿਆਣੀ, ਜੋ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਹੀ ਨਹੀਂ ਬਲਕਿ ਰਾਸ਼ਟਰ ਪੱਧਰ ਦੇ ਇੱਕ ਨਾਮੀ ਚਿਹਰੇ ਵਜੋਂ ਨੇ, ਜਿਨ੍ਹਾਂ ਨੇ ਬਹੁਤ ਸਾਰੇ ਮੁੱਦਿਆਂ ਤੇ ਸਾਡੇ ਨਾਲ ਗੱਲਬਾਤ ਕੀਤੀ ਔਰ ਉਹਨਾਂ ਨੇ ਇਹ ਵੀ ਗੱਲ ਜ਼ਾਹਰ ਕੀਤੀ ਕਿ ਸਿਆਸਤ ਦੇ ਵਿੱਚ ਜੋ ਨਿਗਾਰ ਆ ਰਿਹਾ ਉਸ ਤੇ ਵੀ ਜ਼ਰੂਰ ਪਾਰਟੀਆਂ ਨੂੰ ਗੌਰ ਕਰਨ ਦੀ ਲੋੜ ਹੈ, ਉਸ ਵੱਲ ਵੀ ਪਾਰਟੀਆਂ ਨੂੰ ਦੇਖਣ ਦੀ ਲੋੜ ਹੈ। ਬਹੁਤ ਸਾਰੇ ਲੋਕ ਜੋ ਅੱਜ ਪਾਰਟੀਆਂ ਤੋਂ ਲਗਾਤਾਰ ਟੁੱਟ ਰਹੇ ਨੇ ਜਾਂ ਲੋਕਾਂ ਨੂੰ ਪਾਰਟੀਆਂ ਦੀ ਸਮਝ ਨਹੀਂ ਆ ਰਹੀ, ਇਸ ਤਰ੍ਹਾਂ ਦਾ ਜਿਹੜਾ ਰਾਜਨੀਤੀ ਦੇ ਵਿੱਚ ਨਹੀਂ ਹੋਣਾ ਚਾਹੀਦਾ। ਰਾਜਨੀਤੀ ਦੇ ਵਿੱਚ ਵੀ ਕਿਰਦਾਰ ਦੀ ਬਹੁਤ ਜ਼ਿਆਦਾ ਲੋੜ ਹੈ। ਫਾਜ਼ਿਲਕਾ ਤੋਂ Daily Post Punjab Haryana Himachal ਲਈ ਨਿਸ਼ਾਨ ਸਿੰਘ ਸੰਧੂ।